ਆਪਾਂ ਖੜੇ ਹਾਂ ਜੀ ਬੰਟੀ ਸੇਠ ਕੋਲੇ, ਤੇ ਬੰਟੀ ਸੇਠ ਕਹਿਣੇ ਕੰਮ ਚਲਾਇਆ ਵੀ ਹਰੇਕ ਐਤਵਾਰ ਨੂੰ ਇੱਥੇ ਪੂੜੀਆਂ ਬਣਿਆ ਕਰਨਗੀਆਂ। ਤੁਸੀਂ ਦੇਖ ਸਕਦੇ ਹੋ ਵੀ ਪੂੜੀਆਂ ਇਹ ਬਣਾ ਰਹੇ ਆ, ਤੇ ਨਾਲ ਸਬਜ਼ੀ, ਅਚਾਰ ਤੇ ਸਲਾਦ ਵਗੈਰਾ ਇਹ ਸਾਰਾ ਕੁਝ ਦਿਆ ਕਰਨਗੇ। ਇਹ ਕਹਿੰਦੇ ਵੀ ਸਾਨੂੰ ਤੁਸੀਂ ਫੋਨ ਤੇ ਆਰਡਰ ਦੇਣਾ ਤੇ ਅਸੀਂ ਤੁਹਾਨੂੰ ਪੂਰੀਆਂ ਵੀ ਤੁਹਾਡੇ ਘਰ ਤੱਕ ਪਹੁੰਚਾ ਕੇ ਦੇਵਾਂਗੇ। ਦੇਖੋ ਕਿੰਨੀਆਂ ਸੋਹਣੀਆਂ ਪੂਰੀਆਂ ਬਣਦੀਆਂ ਪਈਆਂ।
ਜਿਹਨੇ ਇੱਥੇ ਬਹਿ ਕੇ ਖਾਣੀ।
ਤੇ ਜਿਹਨੇ ਇੱਥੇ ਬਹਿ ਕੇ ਵੀ ਖਾਣੀ, ਉਹ ਕਹਿੰਦੇ ਇੱਥੇ ਬਹਿ ਕੇ, ਸਾਡੇ ਘਰੇ ਬਹਿ ਕੇ ਵੀ ਖਾ ਸਕਦਾ। ਇਹ ਵੀ ਸੁਵਿਧਾ ਉਹ ਕਹਿੰਦੇ ਨਾਲ ਹੈਗੀ ਆ। ਤੇ ਬਾਈ ਬੰਟੀ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ, ਤੇ ਤੁਸੀਂ ਕਾਲ ਕਰਕੇ ਤੇ ਇਹਨਾਂ ਦੇ ਕੋਲੋਂ ਪੂਰੀਆਂ ਦੇ ਆਰਡਰ ਹੈ ਜਿਹੜਾ ਉਹ ਕਰਵਾ ਸਕਦੇ ਹੋ। ਧੰਨਵਾਦ ਜੀ।